ਕਰਨਾ ਪਿਆ। ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਅੱਜ ਪੂਰੀ ਡਿਟੇਲ ਨਾਲ ਕਿ ਮੈਂ ਕਈ ਵਾਰ ਦੋ ਦੋ ਮਹੀਨੇ ਆਪਣੇ ਬੇਟੇ ਨੂੰ ਜਿਹੜਾ ਸਕੂਲ ਵੀ ਨਹੀਂ ਭੇਜ ਸਕੀ, ਕਿਉਂਕਿ ਮੈਨੂੰ ਮ- ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ। ਮੈਨੂੰ ਮਾਨਯੋਗ ਕੋਰਟ ਤੋਂ ਇਹੀ ਅ, ਆਸ ਵੀ ਕਰਦੀ ਹਾਂ ਔਰ ਮੈਂ ਉਹਨਾਂ ਨੂੰ ਅਮ, ਅ, ਉਮੀਦ ਵੀ ਕਰਦੀ ਹਾਂ ਕਿ ਇਹਨਾਂ ਨੂੰ ਬਹੁਤ ਸਜ਼ਾ ਦਿੱਤੀ ਜਾਵੇ, ਘੱਟੋ ਘੱਟ ਦਸ ਪੰਦਰਾਂ ਸਾਲ, ਕਿਉਂਕਿ ਇਹਨਾਂ ਨੇ ਮੇਰੇ ਤੇਰਾਂ ਸਾਲ ਜ਼ਿੰਦਗੀ ਦੇ ਜਿਹੜੇ ਉਹ ਖਰਾਬ ਕੀਤੇ ਨੇ।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਅਤੇ ਉਸ ਦੇ ਗਿਆਰਾਂ ਹੋਰ ਸਾਥੀਆਂ ਨੂੰ ਅੱਜ ਤਰਨਤਾਰਨ ਅਦਾਲਤ ਵੱਲੋਂ ਦੋ ਹਜ਼ਾਰ ਤੇਰਾਂ ਦੇ ਇੱਕ ਮਾਮਲੇ ਵਿੱਚ, ਜਿਸ ਦੇ ਵਿੱਚ ਕਿ ਮਨਜਿੰਦਰ ਸਿੰਘ ਲਾਲਪੁਰਾ ਤੇ ਉਸ ਦੇ ਸਾਥੀਆਂ ਨੇ ਤੇ ਹਰਬਿੰਦਰ ਕੌਰ ਉਸਮਾ ਨਾਲ ਕੁੱਟਮਾਰ ਕਰਨ ਅਤੇ ਛੇੜਛਾੜ ਕਰਨ ਦੇ ਦੋਸ਼ ਲੱਗੇ ਸਨ, ਉਸ ਤਹਿਤ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਮਨਜਿੰਦਰ ਸਿੰਘ ਲਾਲਪੁਰਾ ਤੇ ਹੋਰ ਗਿਆਰਾਂ ਸਾਥੀਆਂ ਨੂੰ ਪੁਲਿਸ ਵੱਲੋਂ ਬਾਰਾਂ ਸਤੰਬਰ ਤੱਕ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ ਅਤੇ ਬਾਰਾਂ ਸਤੰਬਰ ਨੂੰ ਕੋਰਟ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਸਣੇ ਦੂਜੇ ਸਾਥੀਆਂ ਨੂੰ ਸਜ਼ਾ ਸੁਣਾਈ ਜਾਏਗੀ। ਇਸ ਉਪਰੰਤ ਗੱਲਬਾਤ ਕਰਦੇ ਹੋਏ ਬੀਬੀ ਹਰਬਿੰਦਰ ਕੌਰ ਉਸਮਾ ਨੇ ਦੱਸਿਆ ਕਿ ਤੇਰਾਂ ਸਾਲ ਬਾਅਦ ਸਾਨੂੰ ਅਦਾਲਤ ਵੱਲੋਂ ਨਿਆਂ ਮਿਲਿਆ ਹੈ। ਅਸੀਂ ਅਦਾਲਤ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ।
ਭੈਣ, ਕੀ ਨਾਮ ਹੈ, ਕੀ ਮਾਮਲਾ ਸੀ ਜਦੋਂ ਅ, ਵਿਧਾਇਕ ਵੱਲੋਂ ਜਿਹੜਾ ਜੋ ਇੱਕ ਕੰਮ ਕੀਤਾ ਗਿਆ ਸੀ, ਕੀ ਗੱਲਬਾਤ ਹੋਈ ਸੀ?
ਹਾਂਜੀ, ਮੇਰਾ ਨਾਮ ਹਰਪ੍ਰਿੰਦਰ ਕੌਰ ਉਸਮਾ ਹੈ ਜੀ। ਸੋ ਇਹ ਬਹੁਤ ਪੁਰਾਣਾ ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਕੇਸ ਹੈ ਜੀ, ਜਿਹੜਾ ਅੱਜ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਦੋਸ਼ੀ ਕਰਾਰ ਜਿਹੜਾ ਕੀਤਾ ਗਿਆ ਹੈ ਜੀ।
ਬਾਰਾਂ ਸਾਲ। ਕਿੰਨੇ ਚਿਰ ਬਾਅਦ ਕੇਸ ਜਿਹੜਾ ਇਹ ਜਿਹੜਾ ਅੱਜ
ਇਹ ਤੇਰਾਂ ਸਾਲ ਬਾਅਦ ਜਿਹੜਾ ਅ, ਮੈਂ ਕੇਸ ਅੱਜ ਜਿੱਤ ਦੀ ਕਗਾਰ ਤੇ ਆ ਚੁੱਕੀ ਹਾਂ ਜੀ। ਸੋ ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਸਾਡੇ ਨਾਲ ਤਸ਼ੱਦਦ ਕੀਤਾ ਗਿਆ, ਪਰਿਵਾਰ ਨਾਲ ਤਸ਼ੱਦਦ ਕੀਤਾ ਗਿਆ, ਔਰ ਇੱਕ ਜਿਹੜਾ ਖਡੂਰ ਸਾਹਿਬ ਦਾ ਐਮਐਲਏ ਸੀ ਦੋਸ਼ੀ, ਉਸ ਨੂੰ ਵੀ ਕਰਾਰ ਕੀਤਾ ਗਿਆ।
ਕੀ ਨਾਮ ਹੈ ਉਹਦਾ?
ਕੀ ਨਾਮ?
ਮਨਜਿੰਦਰ ਸਿੰਘ ਉਰਫ ਸਾਬਾ ਔਰ ਲਾਲਪੁਰਾ।
ਅੱਛਾ, ਕਿਵੇਂ ਦੇਖਦੇ ਜੋ ਲੰਮੇ ਸਮੇਂ ਬਾਅਦ ਇਨਸਾਫ ਜਿਹੜਾ ਮਿਲਦਾ ਨਜ਼ਰ ਆ ਰਿਹਾ, ਸੋ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਸਭ ਮੇਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ, ਜਿਨ੍ਹਾਂ ਨੇ ਸਾਡੇ ਗਰੀਬ ਲੋਕਾਂ ਦਾ ਵੀ ਜਿਹੜਾ ਸੋਚਿਆ ਤੇ ਸਾਨੂੰ ਸੰਵਿਧਾਨ ਦਿੱਤਾ, ਔਰ ਉਸ ਸੰਵਿਧਾਨ ਦੇ ਅਕੋਰਡਿੰਗ ਜਿਹੜਾ ਅੱਜ ਮੈਨੂੰ ਇਨਸਾਫ ਮਿਲਿਆ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸਾਡੇ ਬਾਬਾ ਜੀ ਦਾ ਹੈ, ਮੇਰੇ ਹਸਬੈਂਡ ਜੀ ਦਾ, ਜਿਨ੍ਹਾਂ ਨੇ ਮੇਰੇ ਨਾਲ ਹਮੇਸ਼ਾ ਖਲੋ ਕੇ ਤੇ ਕਦੀ ਵੀ ਪੈਸੇ ਦਾ ਨਹੀਂ ਸੋਚਿਆ, ਮੇਰੇ ਮਗਰ ਜੋ ਜਿੱਦਾਂ ਵੀ ਸਹਿਯੋਗ ਦੇ ਸਕੇ ਮੇਰੇ ਮਗਰ ਖਲੋਤੇ, ਮੇਰੇ ਪਰਿਵਾਰ ਮਗਰ ਖਲੋਤੇ, ਤੇ ਅੱਜ ਜਿਹੜਾ ਮੈਂ ਇਨਸਾਫ ਲੈ ਸਕੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਵਾ ਅੱਜ ਤੁਸੀਂ ਜਿਹੜਾ ਵਾ ਖੁਸ਼ੀ ਮਹਿਸੂਸ ਕਰ ਰਹੇ ਜੇ, ਕੇਸ ਜਿਹੜਾ ਇੰਨਾ ਚਿਰ ਲੰਬਾ ਚੱਲਿਆ?
ਮੈਂ ਤੇਰਾਂ ਸਾਲ ਬਾਅਦ ਜਿਹੜਾ ਅੱਜ ਖੁਸ਼ੀ ਦਾ ਜਿਹੜਾ ਮਹਿਸੂਸ ਕਰ ਰਹੀ ਹਾਂ, ਬਹੁਤ ਜ਼ਿਆਦਾ ਮੈਨੂੰ ਖੁਸ਼ੀ। ਔਰ ਮੈਂ ਖਾਸ ਕਰਕੇ ਆਪਣੇ ਐਡਵੋਕੇਟ ਅਮਿਤ ਧਵਨ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਤੇ ਪੇਸ਼ੇ ਦੇ ਨਾਲ ਜਿਹੜਾ ਖਲੋ ਕੇ ਔਰ ਮੇਰੇ ਨਾਲ ਖਲੋਤੇ ਤੇ ਮੈਨੂੰ ਇਨਸਾਫ ਮਿਲਿਆ।
ਮੈਡਮ ਜੀ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਕੇਸ ਦੇ ਵਿੱਚ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਇੰਨੀਆਂ ਮੁਸ਼ਕਲਾਂ ਆਈਆਂ। ਮੇਰੇ ਪਰਿਵਾਰ ਨੂੰ ਵੀ ਕੁੱਟਿਆ ਗਿਆ, ਮਾਰਿਆ ਗਿਆ, ਮੇਰੇ ਹਸਬੰਡ ਨੂੰ ਤੱਕ ਮਾਰਨ ਦੀਆਂ ਧਮਕੀਆਂ, ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਦ ਕਿ ਮੈਂ ਕਈ ਵਾਰ ਜਿਹੜਾ ਅਸੀਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੇ ਇਹਨੂੰ ਸਜ਼ਾ ਦਿਵਾਉਣ ਦੇ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ।
ਸੰਧੂ।
ਐਬੂਟਾ ਸਿੰਘ ਸੰਧੂ ਜੀ, ਜੋ ਅੱਜ ਮੈਡਮ ਦਾ ਜਿਹੜਾ ਕੇਸ ਪੁਰਾਣਾ ਚੱਲਦਾ ਆ ਰਿਹਾ ਸੀ ਦੋ ਹਜ਼ਾਰ ਤੇਰਾਂ ਦਾ, ਕਿਸ ਤਰ੍ਹਾਂ ਇਹਨੂੰ ਵੇਖਦੇ ਜੋ ਔਰ ਕੀ ਕਹਿਣਾ ਚਾਹੋਗੇ?
ਦੇਖੋ, ਬਾਰਾਂ ਤੇਰਾਂ ਚੌਦਾਂ ਸਾਲ ਪੁਰਾਣਾ ਕੇਸ ਆ ਜੀ, ਔਰ ਜੋ ਵੀ ਜੱਜ ਸਾਹਿਬ ਫੈਸਲਾ ਕਰਦੇ ਆ, ਆਪਣੇ ਸੋਚ ਸਮਝ ਨਾਲ ਕਰਦੇ ਆ, ਬਿਲਕੁਲ ਸਹੀ ਕੀਤਾ ਹੋਊਗਾ। ਔਰ ਦੇਖੋ, ਵਿਕਲਪ ਇਹਦਾ ਇਹੀ ਆ ਕਿ ਜਿਹੜੇ ਦੋਸ਼ੀ ਪਾਏ ਗਏ ਆ ਉਹ ਅਪੀਲ ਦੇ ਵਿੱਚ ਹਾਈ ਕੋਰਟ ਜਾਣ।
ਜੀ, ਪਰ ਜਿਵੇਂ ਵੇਖਣ ਨੂੰ ਮਿਲਦਾ ਕਿ ਅਦਾਲਤ ਦੇ ਫੈਸਲੇ ਦਾ ਹੁਕਮ ਜਿਹੜਾ ਹੁੰਦਾ ਉਹ ਕਹਿੰਦੇ ਸਿਰ ਮੱਥੇ ਪ੍ਰਵਾਨ ਹੁੰਦਾ।
ਹਾਂਜੀ,
ਮਨਜਿੰਦਰ ਲਾਲਪੁਰੇ ਨੇ ਵੀ ਇਹ ਗੱਲ ਕਹੀ ਹੈ।
ਬਿਲਕੁਲ ਸਿਰ ਮੱਥੇ ਪ੍ਰਵਾਨ ਆ, ਅਦਾਲਤ ਦਾ ਹੁਕਮ ਸਿਰ ਮੱਥੇ ਆ, ਪਰ ਜਿਹੜੀ ਉਹਨਾਂ ਸਜ਼ਾ ਕਰਤੀ ਆ ਉਹਦੇ ਵਾਸਤੇ ਆਪਾਂ ਨੂੰ ਜੇਲ੍ਹ ਜਾਣਾ ਹੀ ਪੈਂਦਾ।
ਕਿੰਨੇ ਚਿਰ ਦੀ ਸਜ਼ਾ ਹੋਈ ਜੀ ਉਹਨਾਂ ਨੂੰ?
ਕਿੰਨੇ ਚਿਰ ਦੀ ਸਜ਼ਾ ਸੁਣਾਈ ਗਈ ਹੈ?
ਅਜੇ ਨਹੀਂ ਸਜ਼ਾ, ਅਜੇ ਉਹਦੇ ਵਾਸਤੇ ਉਹ ਰੱਖੀ ਗਈ ਆ, ਪ੍ਰਿਜ਼ਰਵ ਰੱਖਿਆ ਗਿਆ ਆਰਡਰ, ਔਰ ਸਜ਼ਾ ਜਿਹੜੀ ਆ ਅਗਲੇ ਆਰਡਰ 'ਤੇ ਸੁਣਾਈ ਜਾਊਗੀ।
ਪਰ ਜਿਹੜੇ ਲੋਕ ਕਹਿ ਰਹੇ ਨੇ, ਕਈ ਤਾਂ ਕਹਿ ਰਹੇ ਨੇ, ਲੋਕ ਇਹੋ ਦੱਸੀ ਜਾ ਰਹੇ ਨੇ ਕਿ ਸਜ਼ਾ ਹੋ ਗਈ ਹੈ, ਚਾਰ ਸਾਲ ਦੀ ਹੋ ਗਈ ਹੈ, ਇਸ ਤਰ੍ਹਾਂ ਇਹ ਕਿਉਂ ਫਿਰ?
ਕਿੰਨੇ ਕੇਸ ਜਿਹੜੇ ਇਨਵੋਲਵਲ ਹੈਗੇ ਕੇਸ 'ਚ, ਕਿੰਨੇ ਇਨਵੋਲਵਲ ਆ
ਦੇਖੋ, ਜਿਹੜਾ ਐਸ ਸੀ ਐਕਟ ਹੈਗਾ ਉੱਤੇ ਪੰਜ ਸਾਲ ਦੀ ਵੱਧ ਤੋਂ ਵੱਧ ਸਜ਼ਾ ਹੈਗੀ ਆ। ਜੱਜ ਦੇ ਮੁਤਾਬਕ ਉਹ ਚਾਰ ਵੀ ਹੋ ਸਕਦੀ, ਤਿੰਨ ਵੀ ਹੋ ਸਕਦੀ ਹੈ, ਉਹਦੇ ਮੁਤਾਬਕ।
ਕੇਸ? ਸਰ, ਕਿੰਨੇ ਇਨਵੋਲਵਲ ਆ ਕੇਸ ਦੇ ਵਿੱਚ? ਇਸ ਕੇਸ ਵਿੱਚ ਕਿੰਨੇ ਇਨਵੋਲਵਲ ਹੈ ਜਿਹੜੇ ਹੋਏ?
ਹਾਂਜੀ, ਇਹਦੇ ਕੇਸ ਦੇ ਟੋਟਲ ਬਾਰਾਂ ਜਣੇ ਆ।
ਅੱਛਾ ਜੀ।
ਹਾਂਜੀ, ਇੱਕ ਹੈਗਾ ਪੀਓ ਹੋਇਆ ਵਾ, ਇੱਕ ਤਿਹਾੜ ਜੇਲ੍ਹ ਦੇ ਵਿੱਚ ਆ ਹਰਵਿੰਦਰ ਸਿੰਘ ਸੋਸ਼ੀ, ਉਹ ਤਿਹਾੜ ਜੇਲ੍ਹ ਦਿੱਲੀ ਬੰਦ ਆ।
ਤੇ ਉਹਨਾਂ ਵਿੱਚ ਪਤਾ ਲੱਗਾ ਇੱਕ ਦੀ ਡੈਥ ਹੋਈ ਆ। ਇਹਦੇ ਵਿੱਚ ਮੁੱਖ ਦੋਸ਼ੀ ਕਿਹੜਾ ਮੰਨਦੇ ਪਏ ਨੇ, ਜਿਹੜੀ ਮੈਡਮ ਬਹੁਤ ਖੁਸ਼ ਹੋ ਰਹੀ?
ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਅਮਿਤ ਜੀ, ਇਹ ਜਿਹੜਾ ਕੇਸ ਚੱਲ ਰਿਹਾ ਸੀ, ਇਹ ਕੀ ਕੀ ਨਾਮ ਲੇਡੀਜ਼ ਦਾ, ਪਰਿਵਾਰ ਦਾ ਔਰ ਕਦੋਂ ਦਾ ਕੇਸ ਚੱਲ ਰਿਹਾ?
ਸਰ, ਦੋ ਹਜ਼ਾਰ ਤੇਰਾਂ ਸਾਲ ਦਾ ਕੇਸ ਚੱਲ ਰਿਹਾ ਹੈ। ਮੈਡਮ ਹਰਵਿੰਦਰ ਕੌਰ ਨਾਮ ਹੈ, ਸਟੇਟ ਦਵਿੰਦਰ ਕੁਮਾਰ ਦੇ ਨਾਮ ਤੇ ਆਵਾਜ਼ ਪੈਂਦੀ ਸੀ।
ਜੀ ਸਰ, ਕਿਸ ਤਰ੍ਹਾਂ ਇਹ ਕੇਸ ਚੱਲ ਰਿਹਾ ਤੇ ਅੱਜ ਕੀ ਦੇਖਣ ਨੂੰ ਮਿਲਿਆ?
ਸਰ, ਇਹ, ਅ, ਜਿਹੜਾ ਹੈ ਚਾਰ ਤਿੰਨ ਦੋ ਹਜ਼ਾਰ ਤੇਰਾਂ ਨੂੰ ਉਣਾਸਠ ਬਟਾ ਤੇਰਾਂ ਐਫ ਆਈ ਆਰ ਦਰਜ ਹੋਈ ਸੀ ਸਿਟੀ ਤਰਨਤਾਰਨ ਦੇ ਵਿੱਚ, under section Schedule Caste Act ਦੇ ਵਿੱਚ ਤੇ ਤਿੰਨ ਸੌ ਚੁਰੰਜਾ, ਇੱਕ ਸੌ ਉਨਤਾਲੀ, ਇੱਕ ਸੌ ਉਣੰਜਾ ਦੇ ਵਿੱਚ ਹੋਈ ਸੀ ਤੇ ਤਿੰਨ ਸੌ ਤੇਈ ਧਾਰਾ ਤੇ ਇਹਦੇ ਹੋਰ ਵੀ ਕਈ ਧਾਰਾਂ ਲੱਗੀਆਂ ਸੀ
ਜੀ।
ਮੈਂ ਚਾਹੁੰਦੀ ਹਾਂ ਵੀ
ਵਿੱਚ।
ਹੂੰ
ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਇਹ ਜਿਹੜਾ ਮਸਲਾ ਹੋਇਆ ਸੀ।
ਤੇ ਅੱਜ ਸਰ ਤਕਰੀਬਨ ਟੋਟਲ ਗਿਆਰਾਂ ਜਿਹੜੇ ਹੈਗੇ, ਉਹ 'ਚੋਂ ਅ, ਬਾਰਾਂ ਟੋਟਲ ਦੋਸ਼ੀ ਸੀ, ਉਹਨਾਂ ਚੋਂ ਇੱਕ ਐਕਸਪਾਇਰ ਹੋ ਗਿਆ ਸੀ ਪਰਮਜੀਤ ਸਿੰਘ, ਤੇ ਜਿਹੜੇ ਗਿਆਰਾਂ ਗਿਆਰਾਂ ਦੇ ਗਿਆਰਾਂ ਜਿਹੜੇ ਐਪਲੀਕੈਂਟ ਸੀ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ ਉਹਨਾਂ ਨੂੰ, ਉਹਨਾਂ ਦਾ ਨਾਮ ਹੈਗਾ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ।
ਅੱਜ ਤੇਰਾਂ ਸਾਲ ਛੇ ਮਹੀਨੇ ਹੋ ਗਏ ਇਹ ਕੇਸ ਨੂੰ ਜਦੋਂ ਮੈਨੂੰ ਇਨਸਾਫ ਮਿਲਿਆ। ਔਰ ਮੈਂ ਮਾਨਯੋਗ ਕੋਰਟ ਜੱਜ ਸਾਹਿਬ ਤਰਨ ਤਾਰਨ ਦਾ ਔਰ ਬਾਬ ਮੇਰੇ ਹਸਬੈਂਡ ਖਾਸ ਕਰਕੇ, ਜਿਨ੍ਹਾਂ ਨੇ ਮੇਰੇ ਨਾਲ ਸਹਿਯੋਗ ਦਿੱਤਾ, ਔਰ ਅਮਿਤ ਧਮਨ ਜੀ ਐਡਵੋਕੇਟ, ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦੇ ਪੌੜੀ ਤੱਕ ਲਿਆਂਦਾ।
ਉਹਨਾਂ ਨੂੰ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥੱਲੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹਜੇ ਫਿਲਹਾਲ ਛੱਡ ਦਿੱਤਾ ਗਿਆ। ਤੇ ਜਿਹੜੇ ਸ- ਬਾਕੀ ਦੋਸ਼ੀ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਫਾ, ਕਵਲਦੀਪ ਸਿੰਘ, ਅਸ਼ਵਨੀ
ਜਿਹੜਾ ਅੱਜ ਸਜ਼ਾ ਹੋਈ ਆ, ਕਿੰਨੇ ਲੋਕਾਂ ਨੂੰ ਜਿਹੜੀ ਇਹ ਸਜ਼ਾ ਹੋਈ ਹੈ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਨ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਉਹਨੂੰ ਵੀ ਜਿਹੜੀ ਇਹ ਸਜ਼ਾ ਸਜ਼ਾ ਨਹੀਂ ਹੋਈ, ਅੱਜ
ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਅੱਠ ਦੋਸ਼ੀ ਇਹਨਾਂ ਨੂੰ ਕਸਟਡੀ ਲੈ ਦਿੱਤਾ ਗਿਆ ਤੇ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਦੇ ਵਿੱਚ ਇਹਨਾਂ ਨੂੰ ਕੁਆਂਟਮ ਆਫ ਸੈਂਟੈਂਸ ਦੀ ਗੱਲ ਕੀਤੀ ਜਾਵੇਗੀ।
ਸਰ, ਕਿੰਨੀ ਸਜ਼ਾ ਸੁਣਾਈ?
ਸਰ, ਸਜ਼ਾ ਅਜੇ ਨਹੀਂ ਸੁਣਾਈ ਗਈ, ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ।
ਪਰ ਸਾਰੇ ਲੋਕ ਇਹ ਵੀ ਦੱਸੀ ਜਾਂਦੇ ਕਿ ਚਾਰ ਸਾਲ, ਚਾਰ ਸਾਲ ਕਿਉਂ ਕਿ ਫਿਰ ਦੱਸੀ ਜਾ ਰਹੇ?
ਸਰ ਦੇਖੋ, ਕੋਈ ਇਹੋ ਜਿਹੀ ਹੋਈ ਨਹੀਂ ਆ, ਕੁਆਂਟਮ ਆਫ ਸੈਂਟੈਂਸ ਵਾਸਤੇ ਬਾਰਾਂ ਤਰੀਕ ਪਈ ਹੈ।
ਬਾਰਾਂ ਤਰੀਕ ਪਈ ਹੈ।
ਬਾਕੀ ਜਿਹੜੇ ਦੋਸ਼ੀ, ਉਹ ਅੱਠ ਦੋਸ਼ੀ ਅਜੇ ਕਸਟਡੀ ਲਏ ਗਏ।
ਇਹਦੇ ਵਿੱਚ ਸਰ ਵੇਖਣ ਵਾਲਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਨੇ ਮਨਜਿੰਦਰ ਸਾਲ ਲਾਲਪੁਰਾ, ਉਹ ਕੀ ਅਹਿਮ ਰੋਲ ਉਹਨਾਂ ਦਾ?
ਸਰ, ਉਹਨਾਂ ਦਾ ਵੀ ਵਿੱਚ ਰੋਲ ਹੈਗਾ ਸੀ। ਉਹ ਐਟ that moment sir, ਜਦੋਂ ਉਹ ਹੋਇਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹ ਇੱਕ ਟੈਕਸੀ ਡਰਾਈਵਰ ਸੀ ਤੇ ਉਹਨਾਂ ਨੇ ਅਹ, ਇਹਨਾਂ ਨਾਲ ਛੇੜਛਾੜ ਕੀਤੀ ਸੀ ਤੇ ਇਹਨਾਂ ਨੂੰ ਅਹ, ਜਾਤੀ ਸ਼ਬਦ ਕਹੇ ਸੀ।
ਕੀ ਨਾਮ ਉਹਨਾਂ ਦਾ?
ਮਨਜਿੰਦਰ ਸਿੰਘ ਉਸਲਾ।
ਸਰ, ਉਹ ਹੁਣ ਇਸ ਟਾਈਮ ਕੀ ਹੈਗੇ ਨੇ ਵਿਧਾਨ ਸਭਾ ਦੇ?
ਇਸ ਵੇਲੇ ਐਮਐਲਏ ਆ ਖਡੂਰ ਸਾਹਿਬ।
ਕੀ ਉਹਨਾਂ ਦੀ ਅਰੈਸਟ ਪੈ ਚੁੱਕੀ ਸਰ?
ਜੀ ਸਰ।
ਤੇਰਾਂ ਸਾਲ ਹੋ ਗਏ।